ਫੇਰ ਹੀ ਰੀਬਨ ਕੱਟੇ ਜਾਣਗੇ। ਹੁਣ ਤਾਰਾਂ ਦੇ ਅਗਾਂਹ ਉਦਘਾਟਨ ਵੀ ਕਰਨੇ ਆ, ਸੁੱਚਾਂ ਦੇ ਵੀ ਕਰਨੇ ਆ, ਲੈਟਰੀਨਾਂ ਦੇ ਕਰਨੇ ਆ, ਬਾਥਰੂਮਾਂ ਦੇ ਕਰਨੇ ਆ, ਸੁੱਚ ਛੱਡਣ ਦਾ ਉਦਘਾਟਨ ਕਰਨਾ, ਬਹੁਤ ਉਦਘਾਟਨ ਪਏ ਆ ਹਜੇ, ਵੇਖ ਲਓ। ਅਖੇ ਜੀ ਇਹਨਾਂ ਨੇ ਟਰਾਂਸਫਾਰਮਰ ਦਾ ਉਦਘਾਟਨ ਕਰਤਾ, ਇਹਨਾਂ ਨੇ ਟੱਟੀਆਂ ਦਾ ਉਦਘਾਟਨ ਕਰਤਾ, ਇਹਨਾਂ ਨੇ ਸੜਕ ਦਾ ਉਦਘਾਟਨ ਕਰਤਾ। ਉਹ ਭਰਾਵਾ ਯਾਰ, ਕਿਉਂ ਰੌਲਾ ਪਾਇਆ ਯਾਰ? ਜਿਹੜੀ ਚੀਜ਼ ਅਗਲੇ ਕੋਲੇ ਪਹੁੰਚ ਹੋਊ, ਜਿੰਨੀ ਅਗਲੇ ਦੀ ਪਹੁੰਚ ਹੋਊਗੀ, ਅਗਲਾ ਉਨੀ ਕੁ ਉਸੇ ਚੀਜ਼ ਦਾ ਉਦਘਾਟਨ ਕਰੂਗਾ। ਅਗਲੇ ਨੂੰ ਕਰ ਲੈਣ ਦਿਓ ਯਾਰ, ਅਗਲੇ ਨੂੰ ਆਪਦਾ ਰਾਂਝਾ ਰਾਜੀ ਕਰ ਲੈਣ ਦਿਓ, ਹੋ ਲੈਣ ਦਿਓ ਖੁਸ਼ ਯਾਰ। ਤੁਸੀਂ ਨਾ ਐਵੇਂ ਵਿਚਾਰਿਆਂ ਦਾ ਫੇਸਬੁੱਕ ਤੇ ਜਲੂਸ ਕੱਢਿਆ ਕਰੋ, ਅਗਲਿਆਂ ਨੂੰ ਕਰਨ ਦਿਓ ਯਾਰ ਇੰਜੋਏ ਅਗਲਿਆਂ ਨੂੰ। ਇਹਨਾਂ ਦੇ ਪੱਲੇ ਹੀ ਇਹ ਹੈ ਯਾਰ, ਕੋਈ ਗੱਲ ਨਹੀਂ, ਇਹਨਾਂ ਨੂੰ ਕਰਨ ਦਿਓ। ਇਹ ਤੁਹਾਨੂੰ ਨਾ ਗੱਲ ਦੱਸ ਦੇ ਨਾਲ ਲੱਗਦੀ, ਜਿਵੇਂ ਮੰਨ ਲਓ ਪਹਿਲਾਂ ਸਰਕਾਰਾਂ ਸੀਗੀਆਂ, ਕਾਂਗਰਸ ਦੀ ਸੀ ਜਾਂ ਅਕਾਲੀਆਂ ਦੀ ਸੀਗੀ, ਹੈ ਨਾ, ਉਹ ਉਦਘਾਟਨ ਕਰਦੇ ਸੀਗੇ, ਬਿਜਲੀ ਘਰ ਦਾ ਉਦਘਾਟਨ ਕਰਤਾ ਨਾ, ਕਿਸੇ ਵੱਡੇ ਰੋਡ ਦਾ, ਹਾਈਵੇ ਦਾ ਉਦਘਾਟਨ ਕਰਤਾ, ਤੇ ਜਾਂ ਕਿਸੇ ਖੇਡ ਗਰਾਊਂਡ ਦਾ ਉਦਘਾਟਨ ਕਰਤਾ, ਸਟੇਡੀਅਮ ਦਾ ਉਦਘਾਟਨ ਕਰਤਾ, ਹੈ ਨਾ, ਇਹ ਚੀਜ਼ਾਂ ਦੇ ਉਦਘਾਟਨ ਹੁੰਦੇ ਹੁੰਦੇ, ਜਿਹੜੀਆਂ ਚੀਜ਼ਾਂ ਵੱਡੀਆਂ ਹੁੰਦੀਆਂ। ਤੇ ਉਹਨਾਂ ਸਰਕਾਰਾਂ ਨੇ ਲਿਆਂਦਾ ਬਹੁਤ ਕੁਛ ਆ। ਤੇ ਇਹ ਸਰਕਾਰ ਆ ਹੁਣ ਜਿਹੜੇ ਆਮ ਘਰਾਂ ਦੇ ਮੁੰਡੇ, ਆਮ ਆਦਮੀ ਪਾਰਟੀ ਯਾਰ, ਹੁਣ ਜੀ ਕਰਦਾ ਇਹਨਾਂ ਦਾ ਵੀ ਉਦਘਾਟਨ ਕਰਨ ਨੂੰ, ਪਰ ਕੀ ਕਰਨ, ਦੇ ਕੁਛ ਸਰਕਾਰ ਰਹੀ ਨਹੀਂ। ਤੇ ਇਹ ਵੀ ਵਿਚਾਰੇ ਕੀ ਕਰਨ, ਇਹਨਾਂ ਦਾ ਜੀ ਕਰਦਾ ਉਦਘਾਟਨ ਕਰਨ ਨੂੰ ਤੇ ਰੀਬਨ ਕੱਟਣ ਨੂੰ, ਇਹ ਵਿਚਾਰੇ ਹੁਣ ਕੀ ਕਰਨ, ਇਹ ਹੁਣ ਕਿੱਥੋਂ ਧੱਕੇ ਨਾਲ ਕਿਸੇ ਦਾ ਊਈਂ ਫੜ ਕੇ ਰੀਬਨ ਕੱਟ ਦੇਣ। ਕਈਆਂ ਨੇ ਪ੍ਰੈਕਟਿਸ ਤਾਂ ਬਹੁਤ ਕੀਤੀ ਹੈ, ਕਹਿੰਦੇ ਆਪਦੇ ਨਾਲਦਿਆਂ ਤੋਂ ਹੀ, ਹੈ ਨਾ, ਸਿਕਿਉਰਿਟੀ ਗਾਰਡਾਂ ਤੋਂ ਰੀਬਨ ਜਿਹਾ ਫੜ ਕੇ ਤੇ ਉੱਥੇ ਹੀ ਐਂ ਕੈਂਚੀ ਮਾਰਨ ਦੀ, ਪਰ ਕਿੱਥੇ ਗੱਲ ਬਣਦੀ ਹੈ। ਕਹਿੰਦੇ ਯਾਰ ਵਿਊ ਹੋਣਾ ਚਾਹੀਦਾ, ਬੰਦੇ ਤਾਂ ਹੋਣ, ਕੋਈ ਚੀਜ਼ ਤਾਂ ਹੋਵੇ, ਮੈਟਰ ਹੋਵੇ ਜਿਹਦਾ ਅਸੀਂ ਉਦਘਾਟਨ ਕਰੀਏ ਯਾਰ, ਐਂ ਨਹੀਂ ਗੱਲ ਬਣਦੀ। ਨਾ, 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 ਕੋਈ ਸਿਸਟਮ ਕਰੋ ਯਾਰ। ਤੇ ਫਿਰ ਆਈ ਜੀ ਬਿਜਲੀ ਕ੍ਰਾਂਤੀ, ਠੀਕ ਹੈ, ਚਲੋ ਧੰਨਵਾਦ ਮਾਨ ਸਾਹਿਬ ਦਾ, ਬਿਜਲੀ ਕ੍ਰਾਂਤੀ ਲਿਆਂਦੀ, ਪਰ ਉਹਦੇ 24 ਦੇ 24 ਘੰਟੇ, ਉਹਦੇ 12 ਘੰਟੇ 24 ਦੇ ਵਿੱਚੋਂ ਲਾਈਟ ਨਹੀਂ ਆਈ, ਬਹੁਤ ਵੱਡਾ ਕੱਟ ਲੱਗਿਆ ਉਹਦੇ, ਹੈ ਨਾ। ਚਲੋ ਕੋਈ ਗੱਲ ਨਹੀਂ, ਬਿਜਲੀ ਕ੍ਰਾਂਤੀ ਸੀਗੀ, ਪਹਿਲਾ ਦਿਨ ਸੀਗਾ, ਹੋ ਜਾਂਦਾ ਗਾ। ਤੇ ਕ੍ਰਾਂਤੀ ਆਈ ਤੇ ਗਾਂਹ ਫਿਰ ਜਿਹੜੇ ਆਪਣੇ MLA ਸਾਹਿਬ ਸੀਗੇ, ਉਹਨਾਂ ਨੂੰ ਸਮਝ ਨਾ ਆਵੇ ਵੀ ਉਦਘਾਟਨ ਕਰਨਾ ਕਾਹਦਾ, ਹੁਣ ਕੀ ਕਰੀਏ। ਫਿਰ ਹੁਣ ਬਿਜਲੀ ਕ੍ਰਾਂਤੀ ਦਾ ਫਿਰ ਟਰਾਂਸਫਾਰਮਰ ਹੀ ਆਉਂਦੇ ਆ। ਚਲੋ ਵੀ ਸਾਰੇ MLA ਨੇ ਥਾੜ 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 ਟਰਾਂਸਫਾਰਮਰ ਦੇ ਉਦਘਾਟਨ ਕਰਤੇ। ਪਹਿਲਾਂ ਇੱਕ ਨੇ ਕੀਤਾ, ਫਿਰ ਵੇਖ ਵੇਖ ਕੇ ਸਾਰਿਆਂ ਨੇ, ਚਲੋ ਉਹ ਚਾਅ ਤਾਂ ਪੂਰਾ ਹੋ ਗਿਆ ਉਦਘਾਟਨ ਕਰਨ ਵਾਲਾ, ਵਧੀਆ ਗੱਲ ਵੀ ਆ। ਕੱਲ੍ਹ ਨੂੰ ਤਾਰਾਂ ਦਾ ਉਦਘਾਟਨ ਹੋਊਗਾ, ਸੁੱਚਾਂ ਦਾ ਉਦਘਾਟਨ ਹੋਊਗਾ, ਬਹੁਤ ਕਾਸੇ ਦੇ ਉਦਘਾਟਨ ਹੋਣਗੇ। ਤੁਸੀਂ ਵੇਖ ਰਹੇ ਹੋ, ਇਹ ਕਹਿੰਦੇ ਹੁੰਦੇ ਨਾ 70 ਸਾਲਾਂ 'ਚ ਪਹਿਲੀ ਵਾਰੀ ਹੋ ਰਿਹਾ, ਇਹ ਵੀ ਪਹਿਲੀ ਵਾਰ ਹੋਇਆ। ਦੂਜਾ, ਤੁਸੀਂ ਵੇਖ ਸਕਦੇ ਹੋ, ਤੁਸੀਂ ਥਾਂ ਥਾਂ ਤੇ ਨੀ ਬੋਰਡ ਲੱਗੇ ਪਏ ਆ ਨਾ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਕੰਮ ਬਈ ਸੜਕ ਦੀ ਰਿਪੇਅਰ ਦਾ ਉਦਘਾਟਨ। ਇਹ ਵੀ ਯਾਰ ਨਵੀਂ ਚੀਜ਼ ਹੀ ਹੈ ਨਾ, ਇਹ ਵੀ ਯਾਰ ਨਵੀਂ ਚੀਜ਼ ਹੀ ਹੈ, ਸੜਕ ਦੀ ਰਿਪੇਅਰ। ਕਿੱਥੇ ਤਾਂ ਰੋਡ ਦਾ ਉਦਘਾਟਨ ਕਰਨਾ ਹੁੰਦਾ, ਵੱਡੇ ਰੋਡ ਦਾ, ਹਾਈਵੇ ਦਾ, ਜਿਹੜਾ ਨੀਂਹ ਪੱਥਰ ਰੱਖਿਆ ਜਾਂਦਾ ਹੁੰਦਾ। ਇੱਧਰ ਹੁਣ ਨਵੇਂ ਆਏ ਆ ਜੀ ਮਾਰਕੀਟ ਵਿੱਚ ਜਿਹੜੇ ਰਿਪੇਅਰ ਦੇ ਉਦਘਾਟਨ ਵੀ ਹੋਣ ਲੱਗ ਗਏ, ਹੈ ਨਾ। ਜਿਹੜਾ ਪੇਚ ਵਰਕ ਚੰਨੀ ਸਾਹਿਬ ਕਹਿੰਦੇ ਹੁੰਦੇ ਆ ਜੀ ਅਸੀਂ ਪੇਚ ਵਰਕ ਕੀਤਾ ਨਾ, ਉਹ ਕਰਦੇ ਸੀਗੇ, ਸਾਰੀਆਂ ਸਰਕਾਰਾਂ ਹੀ ਕਰਦੀਆਂ, ਪਰ ਉਹਨਾਂ ਦੇ ਉਦਘਾਟਨ ਨਹੀਂ ਉਹਨਾਂ ਨੇ ਪਹਿਲਾਂ ਕਿਤੇ ਕੀਤੇ ਹੋਣੇ। ਚਲੋ ਕੋਈ ਗੱਲ ਨਹੀਂ, ਕੰਮ ਤਾਂ ਕੰਮ ਹੀ ਆ, ਭਲਾਂ ਦੀ ਟਰਾਂਸਫਾਰਮਾਂ ਦੇ ਕਰਤੇ ਚਾਹੇ ਸੜਕਾਂ ਦੇ ਕਰਤੇ, ਕੰਮ ਤਾਂ ਯਾਰ ਕੰਮ ਹੀ ਹੈ, ਕੰਮ ਤਾਂ ਹੋ ਰਿਹਾ, ਠੀਕ ਹੈ। ਚਲੋ ਉਹ ਉਦਘਾਟਨ ਕਰਕੇ ਫੋਟੋ ਇੰਨਾ ਤੁਸੀਂ ਨਾ ਤੜਫਾਇਆ ਕਰੋ ਯਾਰ ਸੋਸ਼ਲ ਮੀਡੀਆ ਦੇ ਉੱਤੇ ਸਰਕਾਰ ਨੂੰ, ਕਿ ਮੁੱਖ ਮੰਤਰੀ ਸਾਹਿਬ ਨੂੰ ਖੁਦ ਆ ਕੇ ਇੱਕ ਵਿਚਾਰੇ ਛੋਟੇ ਜਿਹੇ ਪੱਤਰਕਾਰ ਜਿਹੜੇ ਆਪਦਾ ਵੈਬ ਚੈਨਲ ਚਲਾਉਂਦੇ ਆ ਨਾ, ਰਤਨਦੀਪ ਧਾਲੀਵਾਲ ਵਰਗਿਆਂ ਦਾ ਨਾਂ ਲੈ ਲੈ ਕੇ ਉਹਨਾਂ ਨੂੰ ਕਹਿਣਾ ਪਵੇ, ਹੈ ਨਾ। ਜਿਵੇਂ ਪਹਿਲਾਂ ਮਿੰਟੂ ਗੁਰੂਸਰੀਆ ਦੇ ਉੱਤੇ ਵੀ ਟਿੱਪਣੀ ਕੀਤੀ ਗਈ ਸੀਗੀ, ਹੈ ਨਾ। ਤੇ ਇੰਨਾ ਤੁਸੀਂ ਇੰਨੇ ਸਵਾਲ ਯਾਰ ਤੁਸੀਂ ਕਿਉਂ ਚੱਕਦੇ ਹੋ ਯਾਰ ਬਈ, ਹੈਂ? ਤੁਸੀਂ ਮੁੱਦੇ ਮੱਦੇ ਦੀ ਗੱਲ ਛੱਡੋ, ਇਹੀ ਤਾਂ ਮੁੱਦੇ ਆ। ਜੇ ਤੁਸੀਂ ਆਵਾਜ਼ ਚੱਕੋਗੇ ਤਾਂ ਇਹ ਮੁੱਦੇ ਆ, ਇਹੀ ਮੁੱਦੇ ਆ ਬਸ ਬਈ। ਤੁਸੀਂ ਯਾਰ ਸਵਾਲ ਨਾ ਕਰੋ ਬਈ, ਸਵਾਲ ਕਰਨਾ ਕਿਉਂ, ਤੁਸੀਂ ਸਵਾਲ ਕਿਉਂ ਕਰਦੇ ਹੋ? ਫਿਰ ਤੁਹਾਡਾ ਬਈ ਕੰਮ ਗਲਤ ਹੋਊਗਾ ਜੇ ਸਵਾਲ ਕਰੋਗੇ ਤਾਂ। ਹਾਲਾਂਕਿ ਆਪਣੇ ਮੁੱਖ ਮੰਤਰੀ ਸਾਹਿਬ ਜਦੋਂ MP ਬਣੇ ਸੀਗੇ ਸਾਰਿਆਂ ਨਾਲੋਂ ਪਹਿਲੀ ਵਾਰ, ਤੇ ਇਹਨਾਂ ਨੇ ਉਦੋਂ ਦੱਸਿਆ ਸੀਗਾ ਬਈ ਜਿਹੜੇ ਲੀਡਰ ਆ ਇਹਨਾਂ ਨੂੰ ਸਵਾਲ ਵੀ ਕੀਤੇ ਜਾਂਦੇ ਆ। ਇਹਨਾਂ ਨੇ ਬੋਲਣ ਲਾਇਆ ਸੀ, ਭਗਵੰਤ ਮਾਨ ਸਾਹਿਬ ਨੇ ਹੀ ਬੋਲਣ ਲਾਇਆ ਸੀ ਲੋਕਾਂ ਨੂੰ ਵੀ ਤੁਸੀਂ ਬੋਲਿਆ ਕਰੋ ਜਦੋਂ ਲੀਡਰ ਆਉਂਦੇ, ਇਹਨਾਂ ਨੂੰ ਸਵਾਲ ਕਰਿਆ ਕਰੋ। ਪਰ ਜਦੋਂ ਹੁਣ ਲੋਕ ਸਵਾਲ ਕਰਦੇ ਆ ਤਾਂ ਫਿਰ ਇਹ ਇਹਨਾਂ ਤੋਂ ਜਵਾਬ ਨਹੀਂ ਦਿੱਤੇ ਜਾਂਦੇ। ਇਹ ਵੱਡੀਆਂ ਵੱਡੀਆਂ ਰੈਲੀਆਂ ਦੇ ਵਿੱਚ ਸਿੱਧੇ ਨਾਂ ਲੈ ਲੈ ਕੇ ਬੰਦਿਆਂ ਨੂੰ, ਹੈ ਨਾ, ਟਾਰਗੇਟ ਕਰਦੇ ਆ। ਤੇ ਜਾਂ ਫਿਰ ਜੇ ਕੋਈ ਪੱਤਰਕਾਰ ਸਵਾਲ ਪੁੱਛਣ ਲੱਗੇ ਤਾਂ ਉਹਨਾਂ ਨੂੰ ਕਹਿ ਦਿੰਦੇ ਆ, ਤੁਸੀਂ ਫਲਾਣੇ ਚੈਨਲ ਤੋਂ ਤਾਂ ਨਹੀਂ, ਤੁਸੀਂ ਧਿਉਂਕੇ ਚੈਨਲ ਤੋਂ ਤਾਂ ਨਹੀਂ। ਨਾ, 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 ਨਾ। ਉਹ ਕਿਹਾ ਸੀ ਮਾਨ ਸਾਹਿਬ ਨੇ ਜਦੋਂ ਬਣੇ ਸੀਗੇ MP ਵੀ ਸਵਾਲ ਕਰ ਸਕਦੇ ਹੋ, ਉਹ ਅਕਾਲੀ ਕਾਂਗਰਸੀਆਂ ਨੂੰ ਕਰ ਸਕਦੇ ਹੋ, ਆਮ ਆਦਮੀ ਪਾਰਟੀ ਵਾਲਿਆਂ ਨੂੰ ਨਹੀਂ ਕਰ ਸਕਦੇ ਯਾਰ। ਆਮ ਘਰਾਂ ਦੇ ਮੁੰਡੇ ਆ ਯਾਰ, ਇਹਨਾਂ ਨੂੰ ਸਵਾਲ ਜਵਾਬ, ਹੈ ਨਾ, ਕਿਉਂ ਤੁਕ ਹੀ ਨਹੀਂ ਬਣਦੀ ਯਾਰ, ਇਹਨਾਂ ਨੂੰ ਨਹੀਂ ਸਵਾਲ ਜਵਾਬ ਕਰਨੇ। ਨਾ, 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 ਨਾ। ਵੱਡੀਆਂ ਪਾਰਟੀਆਂ ਹੈਗੀਆਂ ਹੋਰ ਯਾਰ, ਤੁਸੀਂ ਕਾਂਗਰਸ ਹੈਗੀ ਹੈ, ਹੈਂ, ਤੇ ਅਕਾਲੀ ਦਲ ਹੈਗੀ ਆ, ਇਹਨੂੰ ਕਰੋ ਤੁਸੀਂ ਸਵਾਲ ਜਵਾਬ। ਸਵਾਲ ਜਵਾਬ ਹੀ ਕਰਨੇ ਆ ਤੇ ਇਹਨਾਂ ਨੂੰ ਕਾਹਤੋਂ ਕਰਦੇ ਆ? ਕੋਈ ਗੱਲ ਨਹੀਂ। ਹਾਲਾਂਕਿ ਸਰਕਾਰ 2027 ਚ ਪੱਕੀ ਆ ਅਗਲਿਆਂ ਦੀ। ਉਹ ਅਮਨ ਅਰੋੜਾ ਨੇ ਕਿਹਾ ਨਾ ਵੀ ਅਸੀਂ ਤਾਂ ਮਾਲਵੇ 'ਚ ਬਣਾ ਲੈਣੀ ਆ ਸਰਕਾਰ। ਮਾਲਵੇ ਵਾਲੇ ਯਾਰ ਬਣਾ ਦਿੰਦੇ ਆ, ਕਹਿੰਦੇ 69 ਸੀਟਾਂ ਚਾਹੀਦੀਆਂ ਤਾਂ ਥੋੜ੍ਹੀਆਂ ਹੀ ਹੁੰਦੀਆਂ ਸਾਰੀਆਂ। ਮਾਲਵੇ ਵਾਲਿਓ ਤਿਆਰ ਆ ਨਾ ਫਿਰ ਅੱਜ ਕਹਿ ਰਿਹਾ ਬਣਾ ਦਿਓਗੇ ਸਰਕਾਰ ਤਾਂ, ਹੈ ਨਾ? ਫੇਰ ਹੀ ਰੀਬਨ ਕੱਟੇ ਜਾਣਗੇ। ਹੁਣ ਤਾਰਾਂ ਦੇ ਅਗਾਂਹ ਉਦਘਾਟਨ ਵੀ ਕਰਨੇ ਆ, ਸੁੱਚਾਂ ਦੇ ਵੀ ਕਰਨੇ ਆ, ਲੈਟਰੀਨਾਂ ਦੇ ਕਰਨੇ ਆ, ਬਾਥਰੂਮਾਂ ਦੇ ਕਰਨੇ ਆ, ਸੁੱਚ ਛੱਡਣ ਦਾ ਉਦਘਾਟਨ ਕਰਨਾ, ਬਹੁਤ ਉਦਘਾਟਨ ਪਏ ਆ ਹਜੇ, ਵੇਖ ਲਓ। ਠੀਕ ਹੈ, ਬਹੁਤ ਯਾਰ ਐਂ ਨਾ ਕਰਿਆ ਕਰੋ। ਮੈਨੂੰ ਵੀ, ਮੈਂ ਕਈਆਂ ਨੂੰ ਬਹੁਤ ਭੈੜਾ ਲੱਗੀ ਜਾਂਦਾ ਹੋਊਗਾ ਬੋਲਦਾ। ਯਾਰ ਮੈਂ ਤਾਂ ਸਰਕਾਰ ਦੇ ਪੱਖ ਦੀ ਗੱਲ ਹੀ ਕਰ ਰਿਹਾ ਯਾਰ, ਕੰਮ ਤਾਂ ਕੰਮ ਹੀ ਹੁੰਦਾ। ਭਲਾਂ ਦੀ ਕੋਈ ਵੀ ਕੰਮ ਆ, ਛੋਟਾ ਕੰਮ ਆ, ਵੱਡਾ ਕੰਮ ਆ, ਕੰਮ ਤਾਂ ਕੰਮ ਹੀ ਆ। ਜੇ ਆਪਾਂ ਉਦਘਾਟਨ ਕਰਤਾ ਤਾਂ ਫਿਰ ਕੀ ਹੋ ਗਿਆ ਯਾਰ? ਵਿਚਾਰੇ ਕੀ ਕਰਨ ਹੁਣ, ਜਦੋਂ ਵੱਡੇ ਕੰਮ ਆਉਂਦੇ ਆ, ਉਹਨਾਂ ਦੇ ਉਦਘਾਟਨ ਤਾਂ ਮੁੱਖ ਮੰਤਰੀ ਸਾਹਿਬ ਆਪ ਕਰ ਜਾਂਦੇ ਆ ਜਾਂ ਅਰਵਿੰਦ ਕੇਜਰੀਵਾਲ ਕਰ ਜਾਂਦਾ ਹੈਗਾ, ਤੇ ਇਹਨਾਂ ਦੇ ਵਿਚਾਰਿਆਂ ਦੇ ਵਿਚਾਰੇ ਕੀ ਕਰਨ? ਇਹ ਵਿਚਾਰੇ ਤਾਂ ਇਹੀ ਉਦਘਾਟਨ ਕਰ ਸਕਦੇ ਆ ਵਿਚਾਰੇ ਯਾਰ, ਟਰਾਂਸਫਾਰਮ ਦੇ। ਹੁਣ ਜਿਵੇਂ ਰਤਨਦੀਪ ਧਾਲੀਵਾਲ ਕਹਿੰਦਾ ਸੀ ਆਪਣਾ ਨਾਂ ਲੈਣਾ ਪੈ ਰਿਹਾ, ਚਲੋ ਕੋਈ ਗੱਲ ਨਹੀਂ, ਹੈ ਨਾ। ਉਹਨੇ ਕਿਹਾ ਸੀਗਾ ਵੀ ਆਪਣੇ ਜੇ ਖੇਤ ਬਿਜਲੀ ਵਾਲਾ ਟਰਾਂਸਫਾਰਮਰ ਜ਼ਿਮੀਂਦਾਰਾਂ ਦੇ ਆਮ ਹੀ ਖਰਾਬ ਹੋਏ ਰਹਿੰਦੇ ਆ ਨਾ, ਮੱਚ ਮੁੱਚ ਜਾਂਦਾ ਕਈ ਵਾਰ, ਜਾਂ ਚੋਰ ਇਹ ਬਹੁਤ ਫਿਰਦੇ ਆ ਸਰਕਾਰ ਦੇ ਵਿੱਚ, ਹੈ ਨਾ, ਹਜੇ ਫੜੇ ਨਹੀਂ ਗਏ, ਬਹੁਤਾਂ ਨੂੰ ਫੜਦੇ ਆ, ਚਲੋ ਫਿਰ ਵੀ ਪਹਿਲਾਂ ਤੋਂ ਹੀ ਚੱਲੇ ਜਾਂਦੇ, ਤੇਲ ਕੱਢ ਕੇ ਲੈ ਜਾਂਦੇ ਜਾਂ ਟਰਾਂਸਫਾਰਮਰ ਲਾਹ ਕੇ ਲੈ ਜਾਂਦੇ ਆ, ਫਿਰਦੇ ਆ ਹਲਕੇ, ਹੈ ਨਾ। ਤੇ ਉਹ ਜਦੋਂ ਖੇਤ ਜ਼ਿਮੀਂਦਾਰ ਟਰਾਂਸਫਾਰਮਰ ਰੱਖਦਾ, ਉਦੋਂ ਸੱਦ ਲਿਆ ਕਰੋ ਯਾਰ, ਕਰਵਾਇਆ ਕਰੋ ਉਦਘਾਟਨ ਯਾਰ, ਵਧੀਆ ਗੱਲ ਆ, ਆ ਜਾਇਆ ਕਰਨਗੇ, ਨਾਲੇ ਗੇੜਾ ਗੂੜਾ ਮਾਰ ਜਾਇਆ ਕਰਨਗੇ, ਫਸਲ ਵੇਖ ਜਾਇਆ ਕਰਨਗੇ, ਹੈ ਨਾ। ਸੋ ਇੰਨੀਆਂ ਕੁ ਗੱਲਾਂ ਬਾਤਾਂ ਸੀਗੀਆਂ ਮੇਰੇ ਮਨ ਦੇ ਵਿੱਚ ਯਾਰ, ਤੁਸੀਂ ਨਾ ਤੰਗ ਕਰਿਆ ਕਰੋ, ਠੀਕ ਹੈ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।